ਆ ਸਰ ਲੁੱਟਾਪੁਆ ਕਰਨ ਵਾਲੇ 5 ਵਿਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਬੋਲੋ ਕੀ ਹੈ ਸਾਰਾ ਮਾਮਲਾ ਜੀ? ਜਿਸ ਤੱਕ ਤੁਸੀਂ ਭਲੀ ਭਾਤ ਵਗੋ ਕਿ ਸਾਡੇ ਮਾਨਯੋਗ ਸ਼੍ਰੀ ਮਤੀ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਜੀ ਵੱਲੋਂ ਨਸ਼ਿਆਂ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜੋ ਲੜਾਈ ਜ਼ਿਲ੍ਹਾ ਫਰੀਦਕੋਟ ਦੀ ਪੁਲਸ ਲੜ ਰਹੀ ਹੈ ਉਹਦੇ ਵਿੱਚ ਆਪਾਂ 7 ਮਹੀਨਿਆਂ ਦੇ ਵਿੱਚ 33 ਮੁਕੱਦਮੇ ਦਰਜ ਕੀਤੇ ਆ। 164 ਵਿਕਤੀਆਂ ਨੂੰ ਗ੍ਰਿਫਤਾਰ ਕੀਤਾ। ਉਸੇ ਲੜੀ ਦੇ ਸੰਬੰਧ ਵਿੱਚ ਐਸਐਚਓ ਸਰਦਾਰ ਨਰਵਿੰਦਰ ਸਿੰਘ ਦੀ ਨਿਗਰਾਨੀ ਹੈ ਇਹ। ਏ ਐਸ.ਆਈ. ਸਿਕੰਦਰ ਸਿੰਘ ਬਾਜ਼ਾਖਾਨਾ ਚੌਕ ਮੌਜੂਦ ਸੀਗਾ। ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਡਬਲੀ ਖਾਨੇ ਪੁਲ ਰੇਲ ਦੇ ਲਾਗੇ ਕੁਝ ਸ਼ਰਾਰਤੀ ਬੰਦੇ ਕਿਸੇ ਇਹ ਹਮਲੇ ਦੀ ਧਾਕ ਵਿੱਚ ਬੈਠੇ ਕੋਲ ਪਲੈਨਿੰਗ ਕਰ ਰਹੇ ਹਨ। ਤੇ ਜਿਨ੍ਹਾਂ ਕੋਲ ਮਾਰੂ ਹਥਿਆਰ ਹੈ। ਜਿਨ੍ਹਾਂ ਨੂੰ ਪੁਲਿਸ ਪਾਰਟਿਸਪੇਟ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 5 ਵਿਅਕਤੀ ਕਾਬੂ ਆਏ। ਜਿਨ੍ਹਾਂ ਦੇ ਕੋਲ ਇੱਕ ਕਿਰਪਾਨ, ਇੱਕ ਗਰਾਰੀ, ਰਾਡ, ਤਿੰਨ ਖੰਡੇ ਅਤੇ ਇੱਕ ਲੋਹੇ ਦੀ ਰਾਡ ਬ੍ਰਾਮਦੋਲ ਜੀ ਪਰਫਾਈਲ ਕੀ ਹੈ ਜੀ ਪਰਫਾਈਲ ਸਟੈਂਡ ਕੀ ਇਹਦੇ ਵਿੱਚ ਪੰਜ ਬੰਦੇ ਸੀਗੇ ਹਰ ਸਿਮਰਨਜੀਤ ਸਿੰਘ ਉਰਫ ਕਾਲੂ ਪੁੱਤਰ ਕਰਮਜੀਤ ਸਿੰਘ ਵਾਸੀ ਜੈਤੋਂ ਸੁਧਾਮ ਪੁੱਤਰ ਰਾਜੂ ਕੁਲਵੀਰ ਪੁੱਤਰ ਬੱbbi ਸਮੀਰ ਪੁੱਤਰ ਬਿੱਲਾ ਮੁੰਨਾ ਪੁੱਤਰ ਰਾਜੂ ਇਹ ਸਾਰੇ ਜੈਤੋਂ ਦੇ ਰਹਿਣ ਵਾਲੇ ਆ ਤੇ ਜਿਹੜਾ ਹਰ ਸਿਮਰਨਜੀਤ ਸਿੰਘ ਆ ਇਹਦੇ ਖਿਲਾਫ ਪਹਿਲਾਂ 6 ਮੁਕੱਦਮੇ ਦਰਜ ਆ ਲੜਾਈਆਂ ਦੇ ਲੁੱਟਾ ਖੋਹਣ ਦੇ ਚੋਰੀਆਂ ਦੇ ਮੋਟਰਸਾਈਕਲ ਚੋਰੀ ਹੋਰ ਇੱਕ ਦੇ ਖਿਲਾਫ ਐਨਡੀ ਦੇ ਮੁਕਤਬਦਾਂ ਚਾਹ। ਅਜਿਹੇ ਫਰਾਂ ਦੱਸਿਆ ਜਾ ਰਿਹਾ ਛੇ ਮਾਦਮੀ ਜੋ ਉਹ ਤਾਂ ਕਿੰਨਾ ਸੀ ਉਹ ਮੋ ਤੋਤਾ ਸਿੰਘ ਉਰਫ ਤੋਤੀ ਰਾਮਿਆਣੀ ਦਾ ਜੀ ਸਰ ਇਹ ਹੀ ਕੋਈ ਪਤਾ ਲੱਗਿਆ ਵੀ ਕੀ ਮਨਗੇ ਬਲੈਕਿੰਗ ਵਗੈਰਾ ਬਣਾ ਲਈ ਸੀ ਕਿ ਸਰ ਜੀ ਲੁੱਟਾ ਖੋਹ ਲਈ ਵਾਰਤਾ ਕਹਾਣੀ ਰਸਤੇ ਵਿੱਚ ਰਾਹੀ ਤੋਂ ਮੋਬਾਈਲ ਖੋਲਿਆ ਜਾਂ ਕੋਈ ਪੈਸੇ ਖੋਲੇ ਤੁਹਾਨੂੰ ਪਤਾ ਕਿ ਹੁਣ ਮਹੀਨੇ ਦਾ ਆਖੀਰਲਾ ਦਿਨ ਹੁੰਦਾ ਤਰ੍ਹਾਂ ਤਰਕਹਾ ਤਰਕਵਾ ਮਿਲੀਆਂ ਹੁੰਦੀਆਂ ਲੋਕਾਂ ਨੂੰ ਉਹ ਇਸ ਤਾਗ ਦੇ ਵਿੱਚ ਸੀ ਲੋਕਾਂ ਕੋਲ ਤੋਂ ਰੰਗ ਮਿਲ ਕੇ ਕੁਛੇ ਬ੍ਰਾਂਡ ਨਹੀਂ ਵੀ ਨਹੀਂ ਬ੍ਰਾਂਡ ਵੀ ਕੋਈ ਨਹੀਂ ਪਲੈਨਿੰਗ ਕਰ ਰਹੇ ਸੀ ਨਾ ਰੰਗ ਵੀ ਨਹੀਂ ਹੋਈ ਪਲੈਨਿੰਗ ਕਰ ਰਹੇ ਸੀ ਸਰ ਇਸ ਰੋਡ ਉੱਤੇ ਪਹਿਲੇ ਵੀ ਲੁੱਟਾਂ ਖੋਹ ਕਾਫੀ ਹੁੰਦੀਆਂ ਰਹੀਆਂ ਹੈਗੀਆਂ ਵੈਸੇ ਨੌਲੇਜ ਦੇ ਵਿੱਚ ਕੋਈ ਨਹੀਂ ਪਹਿਲਾਂ ਇੱਕ ਦੋ ਹੋਈਆਂ ਸੀਗੀਆਂ ਤੇ ਉਹ ਆਪਾਂ ਸਾਰੇ ਟ੍ਰੇਸ ਕਰ ਲਿਆ ਸੀਗੇ ਤੇ ਗਾਹ ਵੀ ਆਪਾਂ ਕੰਟਰੋਲ ਰੱਖਾਂਗੇ ਸਾਰਾ ਠੀਕ ਹੈ ਸਰ ਥੈਂਕ ਯੂ ਹੈਪੀ ਥੈਂਕ ਯੂ ਜੀ in it.